ਸਾਈਡ ਤੇ ਰਸਤਾ ਛੱਡੋ, ਸਾਈਡ ਤੋਂ, ਸਾਈਡ ਤੋਂ
ਛੱਡੋ ਯਾਰ, ਛੱਡੋ ਯਾਰ, ਗੱਲਾਂ ਛੱਡੋ। ਆ ਲਿਆ ਯਾਰ ਗੱਡੀ, ਚਲੋ ਵੀ ਛੱਡੋ ਰਾਹ, ਛੱਡੋ ਯਾਰ, ਕੋਈ ਗੱਲ ਨਹੀਂ, ਛੱਡੋ। ਉਹ ਛੱਡੋ ਖੜਾ ਵੀਰ, ਚਲੋ ਰਾਹ ਛੱਡੋ ਯਾਰ, ਕੋਈ ਗੱਲ ਨਹੀਂ।
ਸਾਈਡ ਤੋਂ ਜਮਾ ਰਸਤਾ ਛੱਡੋ।
ਚੰਗੇ ਲੱਗੇ ਨਾ, ਆਪਾਂ ਵੋਟਾਂ ਕੋਈ ਲੜਾਈ। ਚਲੋ ਭਾਜੀ, ਕੋਈ ਨੀ, ਛੱਡੋ ਰਾਹ, ਰਾਹ ਦਈਏ ਜਾਂ ਚਲੋ ਯਾਰ।
ਸਾਰੇ ਕੰਮ ਹੁੰਦੇ। ਟ੍ਰੈਫਿਕ ਨਾ ਰੋਕੋ। ਭਾਜੀ ਆ ਜਾਓ, ਹੱਥੇ ਬਾਹਰ ਗੱਲ ਸੁਣੋ, ਝਗੜਾ ਹੋ ਗਿਆ, ਜਲਦੀ ਆਓ।
ਚਲੋ ਸਾਈਡ ਤੋਂ ਰਾਹ ਦੋ ਯਾਰ।
ਰਸਤਾ ਛੱਡੀ ਜਾਓ, ਕੋਈ ਗੱਲ ਨਹੀਂ।
ਰਸਤਾ ਛੱਡ ਜਾਓ ਵੀਰ, ਕੋਈ ਗੱਲ ਨਹੀਂ, ਬਾਕੀ ਵੋਟਾਂ ਵੋਟਾਂ ਪਾਓ, ਕੋਈ ਗੱਲ ਨਹੀਂ। ਕੱਲ ਨੂੰ ਲੜ ਨਹੀਂ, ਨਹੀਂ, ਕੱਲ੍ਹ ਚੰਗੀ।
ਡੰਡਾ ਮਾਰਨ ਦੀ ਲੋੜ ਸਾਹਮਣੇ ਆਏ, ਤੁਹਾਨੂੰ ਪਤਾ ਵੀ ਹੈਗਾ। ਇਹਦਾ ਡੰਡਾ ਮਾਰਨ ਡਿਆ, ਇਹਦਾ ਕੀ ਮਤਲਬ ਹੈ?
ਥੋੜਾ ਵਾਰ ਸਾਈਡ ਸਾਈਡ ਤੋਂ ਚਲੋ।
ਸਾਈਡ ਤੇ ਹੀ ਆ ਸਾਰਾ।
ਭਾਈ, ਆ ਇੱਥੇ ਇੱਥੇ ਆ ਬਾਂਹ ਤੇ ਡੰਡਾ ਮਾਰਿਆ ਵਾ।
ਚਲੋ ਸੜਕ ਦੇ ਵਿੱਚ ਗੱਡੀ ਤੇ ਬਹੁਤ ਖਲੋਣੀ ਹੈ ਸੜਕ।
ਆਹ ਬੰਦੇ ਨੂੰ ਨਾ ਨਾਲ ਹੀ ਲੈ ਜਾਓ।
ਚਲੋ ਕੋਈ ਗੱਲ ਨਹੀਂ।
ਚੱਲ ਜਾ ਨਾਲ ਹੁਣ, ਚੱਲ ਜਾ ਨਾਲ ਹੁਣ।
ਜਿਹੜਾ ਹੈ ਝੜਪ ਜਿਹੜੀ ਆ ਹੋਣ ਵਾਲੀ ਸਥਿਤੀ ਬਣ ਗਈ, ਕਿਉਂ?
ਭਾਜੀ, ਮੇਰੇ ਤੋਂ ਵੀਡੀਓ ਮੇਰੇ ਤੋਂ ਵੀਡੀਓ ਇਹਨਾਂ ਨੇ ਮੇਰੀ ਬਾਂਹ ਤੇ ਡੰਡਾ ਮਾਰਿਆ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਦੇ ਸਾਹਮਣੇ। ਉਹ ਭਾਈ ਨੇ, ਉਹ ਬੰਦੇ ਨੇ ਮੇਰੇ ਬਾਂਹ ਦੇ ਸਾਹਮਣੇ ਆਪਣੇ ਆਪ ਚ ਐਮਪੀ
ਆਣ ਕੇ ਡਾਂਗਾਂ ਕਢਾਏ ਯਾਰ।
ਡਾਂਗਾ ਮਰਵਾਉਣ ਡਿਆ ਵੋਟਰਾਂ ਤੇ।
ਨਹੀਂ ਪਾ ਸਕਦੇ ਤੁਸੀਂ ਦੇਖੋ ਗੁੰਡਾ ਕਰਦੇ।
ਡਾਂਗਾਂ ਦੇ ਬੋਲ ਮਾਰਦੇ ਆ।
ਸਰ ਸਰ ਸਾਰੀ ਬੜੀ ਤਣਾਅ ਬਣੀ ਹੋਈ ਹੈ। ਅਸੀਂ ਵੋਟਾਂ ਨਹੀਂ ਕਰ ਦੋ ਕੋਈ। ਅਸੀਂ ਭਾਜੀ ਵੋਟਾਂ ਨਹੀਂ ਪਾ ਸਕਦੇ। ਆਹ ਦੇਖੋ, ਲਿਆ ਕੇ ਤੇ ਆਪਣੇ ਲਿਆ ਕੇ
ਸਾਈਡ ਤੇ,
ਕਰ ਦੇ ਕਿਨੇ ਡੀਐਸਪੀ, ਸ਼ਾਂਤੀ ਰੱਖੋ। ਹਾਂਜੀ।
ਇਹ ਬੂਥ ਕੈਪਚਰ ਕਰਨ ਦੀ ਕੋਸ਼ਿਸ਼ ਕਰਨ ਦੇ, ਬੂਥ ਕੈਪਚਰ ਕਰਨ ਦੀ।
ਯਾਰ, ਇੱਕ ਮਿੰਟ ਰੁਕ ਜਾ।
ਸਰ, ਮੇਰੇ ਡਾਂਗ ਮਾਰੀ, ਮੇਰੇ ਤੋਂ ਵੀਡੀਓ ਹੈਗੀ, ਵੀਡੀਓ ਹੈਗੀ, ਮੇਰੇ ਤੋਂ ਵੀਡੀਓ ਹੈਗੀ।
ਹਾਂਜੀ। ਇੱਥੇ ਪਹੁੰਚੇ ਔਰ ਇਸ ਤੋਂ ਬਾਅਦ ਇੱਕ ਵਾਰ ਫਿਰ ਉਹ ਬਣੀ ਸੀ, ਤਾਂ ਇਸ ਵੇਲੇ ਆਹਮੋ ਸਾਹਮਣੇ ਜਿਹੜੇ ਦੋਵੇਂ ਸਮਰਥਕ ਨੇ ਉਹ ਨਜ਼ਰ ਆ ਰਹੇ ਨੇ।
ਦੇਖੋ, ਸਾਨੂੰ ਸਾਡੀਆਂ ਵੋਟਾਂ ਪਾਉਣ ਨਹੀਂ ਦੇ ਰਹੇ। ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਆਣ ਕੇ ਇੱਥੇ ਆ ਗਏ ਨੇ ਸਾਡੇ ਬੂਥ ਦੇ ਉੱਤੇ।
ਤੁਸੀਂ ਜਾਓ ਅੰਦਰ ਯਾਰ, ਤੂੰ ਕੀ ਕਰਦਾ ਇੱਥੇ ਯਾਰ?
ਕੋਈ ਗੱਲ ਨਹੀਂ, ਕੋਈ ਨਹੀਂ।
ਇਹਨਾਂ ਦਾ ਬੂਥ ਵੀ ਨਹੀਂ, ਇਹਨਾਂ ਦਾ ਮਤਲਬ ਹੀ ਨਹੀਂ ਬਣਦਾ ਇੱਥੇ ਖਲੋਣ ਦਾ। ਸਾਡਾ ਬੂਥ ਲੱਗਾ ਜੀ ਸਾਹਮਣੇ, ਬੂਥ ਲੱਗਾ। ਅਸੀਂ ਆਪਣੇ ਬੂਥ ਤੇ ਬੈਠੇ, ਇਹਨਾਂ ਦੇ ਸਾਹਮਣੇ ਇਹ ਧੱਕਾ ਕਰਨ ਡਿਆ ਮਰਵਾਈ ਆ ਇੱਥੇ ਮੁੰਡੇ ਨੂੰ, ਇਹ ਧੱਕਾ ਕਰਨ ਡਿਆ ਸਾਡੇ ਮੁੰਡੇ। ਸਾਡਾ ਬੂਥ ਹੈ, ਸਾਡੇ ਬੂਥ ਤੇ ਖਲੋਤੇ ਗੱਡੀਆਂ ਲੈ ਕੇ ਆ ਗਏ। ਅਸੀਂ ਥੋੜੀ ਇਹਨਾਂ ਦੇ ਬੂਥ ਤੇ ਗਏ ਜੇ। ਸਾਡੇ ਮੁੰਡੇ ਦੇ ਡਾਂਗ ਮਾਰੀ ਆ। ਇਹ ਸਾਰਾ ਸਾਡਾ ਬੂਥ ਹੈ, ਸਾਡੇ ਬੂਥ ਤੇ ਦੇਖ ਲਾਉਂਦੇ ਨੇ ਆ ਕੇ।
ਭੁਲੇਖਾ ਹੋਏਗਾ ਹੁਣ ਜੇ ਲਵ ਮਰ ਜੇ, ਲਵ ਨੂੰ ਆਪਣੀ ਹੁਣ ਮੌਤ ਦੀ ਪਰਵਾਹ ਨਹੀਂ। ਤੁਸੀਂ ਮਾਰ ਦੋ ਲਵ ਨੂੰ ਹੁਣ ਤੁਸੀਂ। ਯਾਰ ਲਵ ਕੀ ਗੱਲ ਹੋ? ਨਹੀਂ, ਤੁਸੀਂ ਮਾਰ ਦੋ ਹੁਣ, ਕੋਈ ਗੱਲ ਨਹੀਂ। ਐਮਪੀ ਆ ਹੁਣ ਕਤਲ, ਐਮਪੀ ਐਮਪੀ ਹੁਣ ਕਤਲ ਕਰਵਾ ਦੇਗਾ ਸਾਡਾ ਹੁਣ ਕਤਲ। ਨਹੀਂ ਕੋਈ ਗੱਲ ਨਹੀਂ ਹੋਣਾ। ਇਹ ਵੀਡੀਓ ਬੰਨ ਬੰਨ ਲੈਣ ਦੋ ਵੀਡੀਓ
ਅੰਦਰ ਬੰਦੇ
ਹੁਣ ਆ ਫੜੀ ਹੁਣ ਆਪਣੇ ਆਪਣੇ ਨੂੰ ਨਿਕਲ ਜਾ।
ਦੇਖੋ ਤੁਸੀਂ
ਚੱਲ ਜਾ।
ਉਹ ਚੱਲ ਆਪਣੇ ਬੂਥ। ਇਹ ਕੀ ਆ?
ਕੁੜੀ ਆ ਤੋਂ ਸਾਵਲ ਫੜੀ ਕਰਦੇ ਸਾਰੇ। ਉਹ ਗੱਡੀ ਸਾਡੀ ਆਪਣੀ ਯਾਰ, ਦੱਸ ਕਿਹਦੀ ਆ? ਤੇ ਗੱਡੀ ਸਾਡੀ ਆਪਣੀ ਹੋਰ ਕਿਹਦੀ ਆ? ਕੀ ਆ?
ਤੇਰੇ ਪਿਓ ਨੇ ਸਾਚ ਦਿੱਤੀ ਹੈ।
ਮੈਂ ਆਉਂਦੇ ਤੋਂ ਕਾਲੇ ਸਰਪੰਚੀ ਉਹ ਉਹਨੇ ਸਾਰਾ ਕੀਤਾ, ਉਹ ਗੁੰਡਿਆਂ ਨੂੰ ਕੀਤਾ ਵੀ ਫੜ ਲਓ ਨੇ। ਮੈਨੂੰ ਕੁੱਟ ਮਾਰਿਆ ਨਾ ਬੜੀ ਕੀਤੀ ਆ। ਹਾਂਜੀ, ਵਾਹ ਮਾਰਿਆ ਨੂੰ ਸੜਕ ਦੇ ਵਿੱਚ ਮਾਰਿਆ, ਚੁੱਕ ਚੁੱਕ ਕੇ ਮਾਰਿਆ। ਮੈਂ ਕਿਹਾ ਮੁੜ ਕੇ ਛਡਾਇਆ ਜਿਨ੍ਹਾਂ ਨੇ। ਹਾਂਜੀ, ਇਹੀ ਕਾਂਗਰਸ ਦੇ। ਹਾਂਜੀ, ਇਹਨਾਂ ਨੇ ਮਾਰਿਆ ਆਮ ਪਾਰਟੀ ਵਾਲਿਆਂ ਨੇ। ਤੇ ਕਾਲਾ ਸਰਪੰਚ ਮੌਕੇ ਦਾ ਉਹਨੇ ਗੁੰਡੇ ਮੰਗਾਏ ਆ ਇੱਥੇ, ਉਹਨੇ ਕੁੱਟ ਮਾਰ ਕਰਾਈ ਆ। ਉਹਨੇ ਤਾਂ ਪੂਰਾ ਇੱਥੇ ਦਹਿਸ਼ਤ ਪਾਈ, ਵੋਟ ਨਹੀਂ ਪਾਉਣ ਦੇਣ ਡਿਆ ਕਿਸੇ ਨੂੰ।
ਸੁਣੋ ਮੇਰੀ ਗੱਲ, ਸੁੱਖੀ ਰੰਧਾਵੇ ਨੇ ਇਸ਼ਾਰਾ ਕੀਤਾ ਉਹ ਚੌਧਰੀ ਨੂੰ, ਸਾਡੇ ਮੇਰੇ ਭਤੀਜੇ ਦੇ ਡਾਂਗ ਮਾਰੀ ਆ, ਡਾਂਗ ਸਿਰ 'ਚ ਵੱਜ ਜਿੱਦਾਂ ਉਹਦਾ ਫਰਜ਼ ਬਣਦਾ ਸੀ। ਸੁੱਖੀ ਸੁੱਖੀ ਰੰਧਾਵਾ ਕੋਲ ਖਲੋ ਕੇ ਡਾਂਗ ਸਾਡੇ ਬੰਦੇ ਨੂੰ, ਮੇਰੇ ਭਤੀਜੇ ਨੂੰ ਮਾਰੇ। ਮੇਰੇ ਪੁੱਤ ਤੇ ਡਾਂਗ ਵੱਧ ਘੱਟ ਵਰਦੀ ਆ। ਆਪਣੇ ਇਹਦੇ ਨਿਆਣੇ ਤੇ ਸਾਡੇ ਨਿਆਣੇ ਉਦਾਂ ਨੇ। ਕੋਲ ਖਲੋ ਕੇ ਸੁੱਖੀ ਰੰਧਾਵੇ ਨੇ ਆ ਵੇਖੋ
ਇਹ ਵੀਡੀਓ ਅਸੀਂ ਇਹ ਵੀਡੀਓ ਜਨਤਕ ਕਰਾਂਗੇ।
ਇਹ ਜਨਤਕ
ਇਹ ਵੀਡੀਓ ਅਸੀਂ ਜਨਤਕ ਕਰਾਂਗੇ ਤੁਹਾਨੂੰ। ਆਹ ਰੰਧਾਵਾ ਪਿੱਛੇ ਖਲੋਤਾ ਡਾਂਗਾ ਮਰਵਾ ਰਿਹਾ ਜੇ।
ਡਾਂਗ ਮਾਰ ਗਿਆ ਬੰਦਾ ਮੇਰੇ ਪੁੱਤ ਨੂੰ। ਡਾਂਗਾ ਮਰਵਾਉਣ ਡਿਆ, ਵੇਖੋ ਪਿੱਛੇ ਆ ਖਲੋਤਾ ਜੇ ਸੁੱਖੀ ਰੰਧਾਵਾ। ਆ ਵੇਖੋ ਵੇਖੋ, ਆ ਮੋਬਾਈਲ ਵਿਖਾ ਲਓ, ਆ ਸਾਰੀ ਜਨਤਕ ਵੀਡੀਓ ਹੈਗੀ ਆ, ਵਿਖਾ ਲਈ।
ਆ ਜੇ ਆ ਜੇ ਆ ਜੇ ਬੰਦਾ, ਇਹ ਵੇਖੋ ਜੀ।
ਆ ਸੁੱਖੀ ਰੰਧਾਵਾ ਪਿੱਛੇ ਖਲੋਤਾ ਤੇ ਡਾਂਗ ਮਰਵਾਉਣ ਡਿਆ, ਆ ਵੇਖੋ।
ਇਹ ਲਭਾਇਆ ਜੀ,
ਇਹ ਲਭਾਇਆ ਮਸੀਹ,
ਲਭਾਇਆ ਮਸੀਹ ਇਹਦਾ ਬੰਦਾ ਵਾ ਸੁੱਖੀ ਦਾ।
ਦੇਖੋ ਜੀ, ਇਹਨਾਂ ਲੋਕਾਂ ਨੇ ਗੈਂਗਸਟਰ ਪਾਲੇ, ਅੱਜ ਇਹਨਾਂ ਨੂੰ ਗੈਂਗਸਟਰਾਂ ਕੋਲ ਡਰ ਆਉਂਦਾ। ਮੇਰੀ ਗੱਡੀਆਂ ਨੇ, ਮੇਰੀਆਂ ਗੱਡੀਆਂ ਦੇ ਨਾਲ ਦੇਖੋ ਕਿਹੜਾ ਗੈਂਗਸਟਰ ਆਇਆ। ਮੇਰੇ ਘਰ ਦੇ ਪਰਿਵਾਰ ਆ, ਮੇਰਾ ਬੇਟਾ, ਮੈਂ ਆਇਆ ਵਾਂ, ਆ ਮੇਰਾ ਰਿਸ਼ਤੇਦਾਰ ਮੇਰੇ ਨਾਲ ਨੇ। ਦੱਸੋ ਜੀ ਕਿਹੜਾ ਗੈਂਗਸਟਰ ਹੈ? ਜਿਹੜੇ ਬੰਦਿਆਂ ਨੇ ਗੈਂਗਸਟਰ ਖੁਦ ਪਾਲੇ ਨੇ, ਅੱਜ ਇਹਨਾਂ ਲੋਕਾਂ ਨੂੰ ਉਹਨਾਂ ਗੈਂਗਸਟਰਾਂ ਕੋਲ ਡਰ ਆਉਣ ਲੱਗ ਗਿਆ। ਠੀਕ ਨਹੀਂ? ਇਹ ਬੰਦਾ ਤਾਂ ਗਿੱਜਾ, ਪਿਛਲੀ ਪੰਜਾਂ ਸਾਲਾਂ ਚ ਇਹਨੇ ਛੇ ਸੱਤ ਕਤਲ ਕਰਵਾਤੇ ਡੇਰਾ ਬਾਬਾ ਨਾਨਕ ਹਲਕੇ 'ਚ। ਇਹਨੂੰ ਕਿਹੜਾ ਲੋਕ ਨਹੀਂ ਜਾਣਦੇ?
ਪਰ ਤੁਸੀਂ ਹੁਣ ਦੋਨੋਂ ਲੀਡਰ ਇੱਥੇ ਖੜੇ ਹੋ, ਵਰਕਰ ਤੁਹਾਡੇ ਆਮੋ ਸਾਹਮਣੇ ਹੋ ਰਹੇ ਨੇ, ਆਪਸ ਦੇ ਵਿੱਚ ਝੜਪ ਵੀ ਦੇਖਣ ਨੂੰ ਮਿਲੀ। ਹੁਣ ਤੁਸੀਂ ਸਥਿਤੀ ਕੰਟਰੋਲ 'ਚ ਕਰੋਗੇ?
ਕੋਈ ਵੋਟ ਵੋਟ ਪ੍ਰੋਪਰ ਲੋਕਾਂ ਨੇ ਵੋਟ ਪਾਉਣੀ ਆ।
ਵਰਕਰ ਭਾਈ ਵਰਕਰ ਵਰਕਰ ਆਮੋ ਸਾਹਮਣੇ ਨਹੀਂ ਹੋਏ।
ਸੁਣੋ,
ਇਹ ਆਣ ਕੇ ਸੁਖੀ ਰੰਧਾਵੇ ਨੇ ਆਣ ਕੇ ਸ਼ਹਿ ਦਿੱਤੀ, ਉਹਨੇ ਬੰਦੇ ਨੇ ਡਾਂਗ ਮਾਰੀ ਮੇਰੇ ਬਾਂਹ ਤੇ ਵੱਜੀ, ਵੀਡੀਓ ਪੂਰੀ ਕੈਪਚਰ ਹੈ।
ਇਹਨੇ ਵੇਖ-
ਚਾਰ ਫੁੱਟ ਤੇ ਸੁਖੀ ਪਿੱਛੇ ਖਲੋਤਾ ਉਹਦੇ, ਉਹਦੇ ਇਸ਼ਾਰੇ ਤੇ ਡਾਂਗ ਵੱਜੀ ਮੇਰੇ ਡਾਂਗ।
ਮੇਰੇ ਗਾ
ਤਾਂ ਹੁਣ ਤੁਸੀਂ ਆਪਣੇ ਵਰਕਰਾਂ ਨੂੰ ਸ਼ਾਂਤ ਕਰਾਉਣ ਆਏ ਹੋ ਜਾਂ ਕੀ ਸਥਿਤੀ?
ਕੋਈ ਨ- ਮੈਂ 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 ਸੁਣੋ ਜੀ, ਵੇਖੋ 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 ਜੀ, ਮੈਂ ਲੋਕਾਂ ਨੂੰ, ਮੈਂ ਆਪਣੇ ਵੋਟਰਾਂ ਸਪੋਰਟਰਾਂ ਨੂੰ ਇਹ ਗੱਲ ਕਹਿਣਾ ਕਿ ਤੁਸੀਂ ਜਿੱਤ ਵਾਲੇ ਬੰਨੇ ਜਾ ਰਹੇ ਹੋ।
ਗੁਰਦੀਪ ਜੀ, ਇਹ ਕਲੀਅਰ ਕਰੋ ਤੇ ਸਥਿਤੀ ਹੁਣ ਕੀ ਬਣੇਗੀ?
ਜਿਹੜਾ ਬੰਦਾ ਹਾਰਦਾ ਉਹ ਗੁੰਡਾਗਰਦੀ ਕਰਦਾ, ਉਹ ਬੁਖਲਾਇਆ ਫਿਰਦਾ। ਮੈਂ ਆਮ ਆਦਮੀ ਪਾਰਟੀ ਦੇ ਡੇਰਾ ਬਾਬਾ ਨਾਨਕ ਦੇ ਸਾਰੇ ਵੋਟਰਾਂ ਸਪੋਰਟਰਾਂ ਨੂੰ ਬੇਨਤੀ ਕਰਦਾ, ਸ਼ਾਂਤਮਈ ਮਾਹੌਲ ਨਾਲ ਤੁਸੀਂ ਵੋਟਾਂ ਪਾਓ। ਵੋਟਾਂ ਲੋਕਾਂ ਨੇ ਪਾਉਣੀਆਂ, ਲੀਡਰਾਂ ਨੇ ਵੋਟਾਂ ਤਾਂ ਪਾਉਣੀਆਂ ਨਹੀਂ। ਲੀਡਰਾਂ ਦਾ ਆਪਣਾ ਕੰਮ ਆ, ਠੀਕ ਆ, ਪ੍ਰਚਾਰ ਕਰਨਾ ਹੀ ਪ੍ਰਚਾਰ ਕਰ ਲਿਆ, ਹੁਣ ਲੀਡਰਾਂ ਦਾ ਕੰਮ ਕੀ ਆ? ਹੁਣ ਆਪਾਂ ਕਿਸੇ ਨੂੰ, ਮੇਰੇ ਗੱਲ ਸੁਣੋ, ਲੋਕ ਲੋਕ ਲੋਕ
ਇਹ ਬੂਥ ਇਹ ਬੂਥ ਉਹਨਾਂ ਨੂੰ।
ਚੁੱਪ ਕਰੋ, ਵਿੱਚ ਨਹੀਂ। ਵੇਖੋ ਜੀ, ਇਹਨਾਂ ਇਹਨਾਂ ਦਾ ਦਿਮਾਗ 'ਚ ਇੱਕੋ ਗੱਲ ਹੈ ਕਿ ਜਿੰਨਾ ਪਿੰਡਾਂ 'ਚੋਂ ਇੱਥੋਂ ਘੱਟੋ ਘੱਟ ਹਮੇਸ਼ਾ ਹੀ ਮੈਂ ਬੜੀ ਵੱਡੀ ਲੀਡ ਤੇ ਜਿਹੜਾ ਵਾ ਚੌਵੀ 'ਚ ਮੈਂ ਜਿੱਤਿਆ। ਇਹਨਾਂ ਬੰਦਿਆਂ ਨੂੰ ਇਹ ਕਿ ਜਿੱਥੋਂ ਇਹ ਆਮ ਆਦਮੀ ਪਾਰਟੀ ਵੱਡੀ ਲੀਡ ਤੇ ਜਿੱਤੀ, ਉੱਥੇ ਆਣ ਕੇ ਇਹਨਾਂ ਖਰਾਬੀ ਕਰਨ ਦੀ ਕੋਸ਼ਿਸ਼ ਕੀਤੀ ਆ। ਪਰ ਲੋਕ ਇਹਨਾਂ ਦੇ ਚਿਹਰੇ ਨੂੰ ਬਿਲਕੁਲ ਸਮਝ ਚੁੱਕੇ ਨੇ। ਲੋਕਾਂ ਨੇ ਇਹਨਾਂ ਨੂੰ ਮੂੰਹ ਤੋੜ ਜਿਹੜਾ ਜਵਾਬ ਅੱਜ ਦੇਣਾ ਵਾ, ਇਸ ਕਰਕੇ ਇਹਨਾਂ ਦੀ ਬੁਖਲਾਹਟ ਦੀ ਨਤੀਜਾ।
ਆਜੋ ਆਜੋ, ਅੰਸਾਰੀ ਦਾ ਜਵਾਬ ਮੈਂ ਦਿੰਦਾ। ਆਜੋ ਆਜੋ ਆਜੋ, ਅੰਸਾਰੀ ਦਾ ਮੈਂ ਜਵਾਬ ਦਿੰਦਾ, ਆਜੋ।
ਸਵਾਲ ਉਹਨਾਂ ਵੱਲੋਂ ਚੁੱਕਿਆ ਗਿਆ ਕਿ ਗੈਂਗਸਟਰਾਂ ਦੇ ਨਾਲ ਤੁਹਾਡੇ ਰਿਸ਼ਤੇ ਨੇ।
ਇਹ ਰਿਸ਼ਤੇ ਜਿਹੜੇ ਨੇ, ਮੈਂ ਮੁੱਖ ਮੰਤਰੀ ਨੂੰ ਚੈਲੰਜ ਕਰਦਾ। ਦੋ ਸਾਲ ਪਹਿਲਾਂ ਤੁਹਾਨੂੰ ਪਤਾ ਨਾ, ਨਿਊਜ਼ ਅਠਾਰਾਂ ਵਾਲਾ ਮੈਂ ਕੱਢਿਆ ਵੀ ਸੀ ਆਪਣੀ ਗੱਡੀ ਚੋਂ ਬਾਹਰ, ਯਾਦ ਹੈ ਨਾ ਸਾਰਿਆਂ ਨੂੰ, ਜਿਹੜਾ ਪੱਤਰਕਾਰ ਮੈਂ ਬਾਹਰ ਕੱਢਿਆ ਸੀ ਦੋ ਹਜ਼ਾਰ ਦੋ ਸਾਲ ਪਹਿਲਾਂ। ਮੈਂ ਇਹਨੂੰ ਜਵਾਬ ਦਿੱਤਾ, ਜੇ ਪਿਓ ਦਾ ਪੁੱਤ ਆ ਇਹ, ਅੱਜ ਮੁੱਖ ਮੰਤਰੀ ਕੋਲ ਜਾ ਕੇ ਉਹ ਕਢਵਾਏ, ਮੈਂ ਜਵਾਬ ਦਊਂਗਾ। ਮੈਂ ਜਵਾਬ ਦਿੱਤਾ ਉਹਦਾ ਅੰਸਾਰੀ ਵਾਲੇ ਦਾ। ਜੇ ਇਹਨਾਂ 'ਚ ਪਿਓ ਦੇ ਪੁੱਤ ਨੇ, ਮੈਂ ਐਲੀਗੇਸ਼ਨ ਲਾ ਰਿਹਾ ਕਿ ਜੱਗੂ ਭਗਵਾਨਪੁਰੀਏ ਦੇ ਨਾਲ ਇਹ ਰਲਿਆ, ਮੈਂ ਲਾ ਰਿਹਾ ਕਿ ਇਹ ਨਹੀਂ ਮੁੱਖ ਮੰਤਰੀ ਜੱਗੂ ਭਗਵਾਨਪੁਰੀਏ ਨੂੰ ਪ੍ਰੋਟੈਕਟ ਕਰ ਰਿਹਾ।
ਉਹ ਕਹਿੰਦੇ ਰੰਧਾਵਾ ਸਾਹਿਬ ਦੀ ਬੁਖਲਾਹਟ ਹੈ, ਹਾਰ ਨਜ਼ਰ ਆ ਰਹੀ ਹੈ।
ਕਿਹੜੀ ਇਹ ਤੇ ਹੁਣ ਪਤਾ ਲੱਗੂਗਾ ਨਾ, ਬੁਖਲਾਹਟ ਵਾਲਾ ਨਹੀਂ ਲੜਦਾ ਹੁੰਦਾ, ਲੜਦਾ ਜਿਹਦੇ ਕੋਲ ਵੋਟਾਂ ਨਾ ਹੋਣ ਉਹ ਲੜਦਾ। ਵੀ ਇਹ ਬੰਦੇ ਬੰਦੇ ਮੈਂ ਬਾਹਰੋਂ ਮੰਗਵਾਏ ਨੇ ਕਿ ਇਹਨੇ ਮੰਗਵਾਏ ਨੇ?
ਉਹ ਕਹਿੰਦੇ ਮੈਂ
ਆ ਜਿਹੜਾ ਫੜਿਆ ਤੁਹਾਡੇ ਸਾਹਮਣੇ ਪ੍ਰੈਸ, ਉਹ ਜੋ ਮਰਜ਼ੀ ਕਹੀ ਜਾਏ।
ਉਹ ਕਹਿੰਦੇ ਕਿ ਹੁਣ ਮੈਂ ਲੀਡਰ ਸਾਹਿਬ ਨੂੰ ਇਹ ਬੇਨਤੀ ਕਰਦਾ ਕਿ ਆਪਾਂ ਸ਼ਾਂਤਮਈ ਢੰਗ ਨਾਲ ਕਰਾਣ, ਕੋਈ ਹੋ ਸਕਦਾ ਹੈ ਕਿ ਤੁਸੀਂ ਦੋਵਾਂ 'ਚ ਪੰਦਰਾਂ ਫੁੱਟ ਦਾ ਡਿਸਟੈਂਸ ਹੈਗਾ, ਦੋਵੇਂ ਅੱਗੇ ਵੱਧ ਸਕਦੇ ਨੇ?
ਉਹ ਨਹੀਂ, ਸ਼ਾਂਤਮਈ ਮੇਰੀ ਗੱਲ ਮੇਰੀ ਗੱਲ ਸੁਣ ਲਓ। ਮੈਂ ਇਹ ਤੁਹਾਨੂੰ ਯਾਰ ਮੈਨੂੰ ਇਹ ਸਵਾਲ ਪੁੱਛ ਰਹੇ ਹੋ, ਇਹ ਪੁਲਿਸ ਨੂੰ ਪੁੱਛੋ ਕਿ ਬਾਹਰਲਾ ਬੰਦਾ ਤਰਨ ਤਾਰਨ ਸਾਈਡ ਦਾ ਫੜਿਆ ਗਿਆ ਕਿ ਨਹੀਂ ਇਹਨਾਂ ਦੇ ਇਹਨਾਂ ਦੇ ਘਰੋਂ?
ਕਹਿੰਦੇ ਰੰਧਾਵਾ ਸਾਹਿਬ ਦੇ ਸਾਹਮਣੇ ਡਾਂਗ ਮਾਰੀ ਹੈ ਸਾਨੂੰ, ਇਹ ਇਲਜ਼ਾਮ ਲਾ।
ਉਹਨੂੰ ਜਿਹੜੀ ਮਾਰੀ ਆ ਤੇ ਉਹਨੂੰ ਆਖੇ ਪੁਲਿਸ ਨੂੰ ਕਰੋ ਐਕਸ਼ਨ। ਤੁਸੀਂ ਮੇਰੇ ਨਾਲ ਸੀ, ਕਿਹੜੀ ਡਾਂਗ ਵੱਜੀ ਆ ਵੀ
ਇਹਦਾ ਮੈਡੀਕਲ ਕਰਾਓ, ਸਾਹਮਣੇ ਲਿਆਓ।
ਸਾਹਮਣੇ? ਨਹੀਂ, ਤੁਸੀਂ ਇੱਥੇ ਸੀ ਨਾ ਮੇਰੇ ਨਾਲ ਹੀ, ਕਿਉਂ ਜੀ? ਤੁਸੀਂ ਮੇਰੇ ਨਾਲ ਸੀ ਨਾ?
ਕੋਈ ਵੀਡੀਓ ਵੀਡੀਓ ਐਵੀਡੈਂਸ ਦਿਖਾ ਰਹੇ ਨੇ ਕਿ ਵੀਡੀਓ ਸਾਡੇ ਕੋਲ ਹੀ ਆਇਆ?
ਕੋਈ ਨਹੀਂ, ਆਉਣ ਦੇ ਆਉਣ ਦੇ, ਗੁੰਡਾਗਰਦੀ ਇਦਾਂ ਨਹੀਂ ਚੱਲਣ ਦੇਗੀ। ਪੁਲਿਸ ਤੁਹਾਡੇ ਸਾਹਮਣੇ ਮਰੀ ਰਹੀ ਆ, ਪੰਦਰਾਂ ਮਿੰਟ ਡੀਐਸਪੀ ਅੰਦਰ ਨਹੀਂ ਵੜਿਆ, ਤੁਹਾਡੇ ਸਾਹਮਣੇ ਨਾ? ਬਿਲਕੁਲ ਰੱਖ ਰਹੀ ਤੁਹਾਡੇ ਸਾਹਮਣੇ। ਇੱਥੇ ਆਪਾਂ ਕਦੋਂ ਦੇ ਖੜੇ ਆ, ਪਰ ਇਹ ਪੁਲਿਸ ਅੰਦਰ ਗਈ ਆ? ਨਹੀਂ ਗਈ। ਜਦੋਂ ਸਭ
ਇਸ ਤਰੀਕੇ ਨਾਲ ਲੀਡਰਾਂ ਨੂੰ ਆ ਕੇ ਸ਼ਾਂਤ ਕਰਨਾ ਚਾਹੀਦਾ ਮਾਹੌਲ, ਕਿ ਜਿਸ ਤਰੀਕੇ ਨਾਲ ਮਾਹੌਲ ਬਣਾਇਆ ਜਾ ਰਿਹਾ ਉਸ ਤਰ੍ਹਾਂ ਬਣਾਉਣਾ ਚਾਹੀਦਾ?
ਵੇਖੋ, ਗੱਲ ਸੁਣ, ਇੱਥੇ ਸ਼ਾਂਤਮਈ ਤਰੀਕੇ ਨਾਲ ਬੈਠੇ ਨੇ, ਇਹਨਾਂ ਨੂੰ ਆਣ ਕੇ ਪੈ ਗਏ, ਇਹਨਾਂ ਦਾ ਟੈਲੀਫੋਨ ਗਿਆ, ਫਿਰ ਲੀਡਰ ਨਾ ਪਹੁੰਚੇ ਆਪਣੇ ਅਹ ਆਪਣੇ ਵਰਕਰ ਨੂੰ, ਤੇ ਇਹ ਇਸ ਕਰਕੇ ਪਹੁੰਚਿਆ ਨਾ ਆਖਿਆ ਜੀ ਪਿੰਡ ਵਾਲੇ ਨਹੀਂ ਗਏ, ਇਹ ਸਾਨੂੰ ਬਾਹਰਲੇ ਬੰਦੇ ਪੈ ਗਏ, ਤੇ ਉਹਦਾ ਪ੍ਰਤੱਖ ਆ ਹੀ ਗਿਆ ਕਿ ਸਬੂਤ ਮਿਲ ਗਿਆ ਕਿ ਵੀ ਤੁਸੀਂ ਬੰਦਾ ਇੱਕ ਬਾਹਰਲਾ ਫੜ ਲਿਆ। ਮੈਂ ਤੇ ਇਹ ਕਹਿੰਦਾ, ਜਿਹੜਾ ਉਹਨੇ ਕਿਹਾ ਨਾ ਇਹ ਆ ਬੰਦੇ ਦਾ ਪੁੱਤ ਆ ਨਾ, ਇਹ ਜਾ ਜਾ ਕੇ ਅਨਸਾਰੀ ਦਾ ਐਕਸ਼ਨ ਕਰੇ, ਮੈਂ ਜਵਾਬ ਦਊਂ। ਇਹ ਯਾਰ ਗੱਲ ਸੁਣੋ, ਜਿਹਨੇ ਜਿਹਨੇ ਐਪਲੀਕੇਸ਼ਨ ਦੇ ਕੇ ਅਨਸਾਰੀ ਨੂੰ ਸੱਦਿਆ ਸੀ, ਜਦੋਂ ਦਸ ਲੱਖ ਦੀ ਮੇਰੇ ਕੋਲ ਫਿਰੌਤੀ ਮੰਗੇ, ਜੇਲ੍ਹ ਮਿਨਿਸਟਰ ਦਾ ਕੰਮ ਕਿਸੇ ਨੂੰ ਜੇਲ੍ਹ ਦੇ ਅੰਦਰ ਨਹੀਂ ਕਰਨਾ ਹੁੰਦਾ। ਇਹਨਾਂ ਨੂੰ ਪਤਾ ਨਹੀਂ, ਇਹਨਾਂ ਨੂੰ ਇਹਨਾਂ
ਬਾਰ-ਬਾਰ ਉਹ ਵਿਧਾਨ ਸਭਾ ਵਾਲੀ ਤਸਵੀਰ ਦਾ ਪਤਾ ਨਹੀਂ ਕਹਿੰਦੇ ਬਿਕਰਮ ਮਜੀਠੀਆ ਨੇ ਮਜੀਠੀਏ ਨੇ ਵਿਖਾਈ ਹੈ ਜੀ।
ਕਿਹੜੀ ਤਸਵੀਰ? ਜੱਗੂ ਦੇ ਨਾਲ, ਜੱਗੂ ਤੇ ਮਾਮਾ ਇਹਨਾਂ ਦਾ ਬਣਿਆ ਫਿਰਦਾ। ਹੁਣ ਤੁਸੀਂ ਜਿਹੜੇ ਪਿੰਡਾਂ 'ਚ ਜਾਣਦੇ ਹੋ, ਉੱਥੇ ਕਿਤੇ ਕੋਈ ਕਹਿ ਰਿਹਾ? ਤੁਸੀਂ ਦੱਸੋ ਕਿ ਜੱਗੂ ਭਗਵਾਨਪੁਰੀਆ ਦੀ ਮਾਂ ਕਿਹਦੇ ਲਈ ਤੁਰੀ ਫਿਰਦੀ ਆ? ਜੱਗੂ ਭਗਵਾਨਪੁਰੀਏ ਦੇ ਅਗੇਂਸਟ ਮੈਂ ਡੀਐਸਪੀ ਕਢਵਾਇਆ ਤੇ ਫਿਰ ਜੱਗੂ ਭਗਵਾਨਪੁਰੀਆ ਇਹਨਾਂ ਦਾ ਮਾਮਾ ਕਿ ਜੇ ਸਾਡੇ ਨਾਲ ਆ? ਕੋਈ ਗੱਲ ਨਹੀਂ, ਇਹ ਤਾਂ ਯਾਰ ਕੋਈ ਨਹੀਂ, ਇਦਾਂ ਨਹੀਂ ਕਿ ਇਦਾਂ ਨਹੀਂ ਕਿ ਇਹਨਾਂ ਕੋਲ ਗੁੰਡਿਆਂ ਕੋਲੋਂ ਡਰਿਆ ਜਾਏਗਾ। ਯਾਰ ਬਾਈ ਚ
ਹਾਂਜੀ, ਇੱਥੇ ਹੀ ਕਾਰਵਾਈ ਕਰਾਂਗੇ, ਕਰਾਂਗੇ ਕਾਰਵਾਈ, ਜਿਹੜੀ ਬਣਦੀ ਕਾਰਵਾਈ ਉਹ ਕਰਾਂਗੇ।